Heaven India Tv ਦੇ ਨਾਲ ਜੁੜੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਯਾਨੀ ਕਿ ਸਿਮਰਨ ਦੇ ਵੱਲੋਂ ਨਿੱਘਾ ਸਵਾਗਤ ਤੇ ਖਬਰਾਂ ਦੇ ਇਸ ਖਾਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਹੈਡਲਾਈਨਸ ਦੇ ਨਾਲ। ਖੇਡਦੇ ਸਮੇਂ ਖਿਡਾਰੀ ਦੀ ਹੋਈ ਮੌਤ, ਮੈਦਾਨ ਵਿੱਚ ਅਚਾਨਕ ਡਿੱਗਿਆ। ਸ਼੍ਰੀ ਮੁਕਤਸਰ ਸਾਹਿਬ ਦੀ ਮਾਘੀ ਪਸ਼ੂ ਮੰਡੀ ਵਿੱਚ ਖਿੱਚ ਦਾ ਕੇਂਦਰ ਬਣੀ ਅਨੋਖੀ ਘੋੜੀ। ਭਾਰਤ ਦੀ ਵੀ ਸਭ ਤੋਂ ਉੱਚੇ ਕੱਦ ਵਾਲੀ ਘੋੜੀ, ਕੱਦ ਬਹੱਤਰ ਇੰਚ। ਮੇਅਰ ਦੀ ਚੋਣ ਸ਼ੁਰੂ ਹੋਣ ਤੋਂ ਪਹਿਲਾਂ ਹੋਇਆ ਹੰਗਾਮਾ, ਵਿਰੋਧੀ ਧਿਰ ਨੇ ਤਿੰਨ ਕੌਂਸਲਰਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਦੇ ਲਾਏ ਇਲਜ਼ਾਮ। ਉਥੇ ਹੀ ਨਗਰ ਨਿਗਮ ਨੂੰ ਮਿਲਿਆ ਨਵਾਂ ਮੇਅਰ। ਆਮ ਆਦਮੀ ਪਾਰਟੀ ਦੇ ਮੇਅਰ ਨੇ ਮਾਰੀ ਬਾਜ਼ੀ, ਪ੍ਰਵੀਨ ਕੁਮਾਰ ਪੀਨਾ ਬਣੇ ਨਵੇਂ ਨਗਰ ਨਿਗਮ ਮੇਅਰ। ਕਰਨਲ ਬਾਠ ਮਾਰਪੀਟ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ, ਹਾਈ ਕੋਰਟ ਦੇ ਰੁਖ ਦਾ ਹੋਇਆ ਸਵਾਗਤ। ਤੇ ਉਧਰ ਅੰਮ੍ਰਿਤਸਰ ਗੋਲਡਨ ਗੇਟ ਨੇੜੇ ਥਾਰ ਤੇ ਮੋਟਰਸਾਈਕਲ ਦੀ ਆਪਸ ਦੇ ਵਿੱਚ ਹੋਈ ਭਿਆਨਕ ਟੱਕਰ, ਮੋਟਰਸਾਈਕਲ ਚਾਲਕ ਮੌਕੇ ਤੇ ਹੋਇਆ ਜ਼ਖਮੀ। ਉਧਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਵਿਆਹ ਪੁਰਬ ਮੌਕੇ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ, ਸੰਗਤਾਂ ਨੇ ਵੱਡੀ ਗਿਣਤੀ ਵਿੱਚ ਲਿਆ ਭਾਗ। ਹੁਣ ਇਹਨਾਂ ਖਬਰਾਂ ਦੇ ਉੱਪਰ ਇੱਕ ਨਜ਼ਰ ਵਿਸਤਾਰ ਦੇ ਨਾਲ। ਜਿਸ ਖਬਰ ਦਾ ਜ਼ਿਕਰ ਕਰਨ ਜਾ ਰਹੇ ਹਾਂ ਬੁਲੇਟਿਨ ਦੇ ਵਿੱਚ, ਬੇਹੱਦ ਹੀ ਮੰਦਭਾਗੀ ਖਬਰ ਹੈ। ਮੰਦਭਾਗੀ ਖਬਰ ਇਸ ਵਾਸਤੇ ਹੈ ਕਿਉਂਕਿ ਇੱਕ ਖਿਡਾਰੀ ਜਿਸ ਨੇ ਅੱਖਾਂ ਦੇ ਵਿੱਚ ਬਹੁਤ ਸਾਰੇ ਸੁਪਨੇ ਸੰਜੋਏ ਹੋਏ ਸੀ, ਉਹ ਸਾਰੇ ਸੁਪਨੇ ਤਹਿਸ-ਨਹਿਸ ਹੋ ਗਏ। ਜੀ ਮਾਮਲਾ ਅਬੋਹਰ ਦੇ ਤਰੰਗਾਵਾਲਾ ਪਿੰਡ ਵਿੱਚ ਫੁੱਟਬਾਲ ਖੇਡਦੇ ਸਮੇਂ ਇੱਕ ਚੌਦਾਂ ਸਾਲਾ ਨਾਬਾਲਗ ਖਿਡਾਰੀ ਦੀ ਅਚਾਨਕ ਮੌਤ ਹੋ ਜਾਣ ਦੀ ਹੈ। ਇਹ ਘਟਨਾ ਐਤਵਾਰ ਨੂੰ ਮਹਰਿਸ਼ੀ ਵਾਲਮੀਕੀ ਸਪੋਰਟਸ ਕਲੱਬ ਵੱਲੋਂ ਆਯੋਜਿਤ ਇੱਕ ਟੂਰਨਾਮੈਂਟ ਦੌਰਾਨ ਵਾਪਰੀ। ਖਿਡਾਰੀ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਇਲਾਕੇ ਭਰ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਮ੍ਰਿਤਕ ਦੀ ਪਹਿਚਾਣ ਮਲੋਟ ਦੇ ਪਿੰਡ ਆਲਮਵਾਲਾ ਨਿਵਾਸੀ ਜੱਜੂ ਉਰਫ ਜਸਮੀਤ ਵਜੋਂ ਹੋਈ ਹੈ। ਪਿੰਡ ਵਾਸੀ ਪਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਟੂਰਨਾਮੈਂਟ ਦੇ ਪਹਿਲੇ ਮੈਚ ਵਿੱਚ ਜੋ ਕਿ ਜੱਜੂ ਫੁੱਟਬਾਲ ਨੂੰ ਦੋ ਸ਼ਾਟ ਲਗਾਉਂਦੇ ਅਚਾਨਕ ਮੈਦਾਨ ਦੇ ਵਿੱਚ ਹੀ ਡਿੱਗ ਪਿਆ। ਮੈਦਾਨ ਵਿੱਚ ਮੌਜੂਦ ਹੋਰ ਖਿਡਾਰੀਆਂ ਤੇ ਪ੍ਰਬੰਧਕਾਂ ਦੇ ਵੱਲੋਂ ਉਸ ਨੂੰ ਚੁੱਕਿਆ ਗਿਆ ਤਾਂ ਤੁਰੰਤ ਉਸ ਨੂੰ ਨਿੱਜੀ ਡਾਕਟਰ ਦੇ ਕੋਲ ਲੈ ਕੇ ਗਏ, ਤਾਂ ਉੱਥੇ ਉਸ ਨੂੰ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਜਾ ਕੇ ਜਦੋਂ ਡਾਕਟਰਾਂ ਦੇ ਵੱਲੋਂ ਚੈੱਕਅਪ ਕੀਤਾ ਗਿਆ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੂਰੇ ਇਲਾਕੇ ਭਰ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ।
ਇਹ ਨਾ ਜੀ ਪਿੰਡ ਦੇ ਬੱਚੇ ਆ, ਛੋਟੇ ਮੁੰਡੇ, ਕੱਲ ਖੇਡਣ ਗਏ ਸੀ ਤਰਾਂਗ ਵਾਲੇ ਪਿੰਡ।
ਉੱਥੇ ਬੱਚਿਆਂ ਦਾ ਟੂਰਨਾਮੈਂਟ ਸੀਗਾ ਵੇਟ ਦਾ, ਫੁੱਟਬਾਲ ਖੇਡਦੇ ਸੀਗੇ ਤੇ ਉੱਥੇ ਅਚਾਨਕ ਮੈਚ ਦੇ ਵਿੱਚ ਇਹਨੂੰ ਅਟੈਕ ਦੀ ਪ੍ਰੋਬਲਮ ਆ ਗਈ ਤੇ ਉੱਥੇ ਡਿੱਗ ਪਿਆ ਮੈਚ ਦੇ ਵਿੱਚ ਇਹ। ਤੇ ਉਸ ਤੋਂ ਬਾਅਦ ਉਹ ਧਰੰਗ ਵਾਲੇ ਕਮੇਟੀ ਵਾਲੇ ਲੈ ਕੇ ਵੀ ਗਏ ਹਸਪੀਟਲ ਅਬੋਹਰ ਲੈ ਗਏ ਜੀ ਦਵਾ ਦਵਾ, ਤੇ ਉੱਥੇ ਮੁੜ ਕੇ ਰਸਤੇ ਦੇ ਵਿੱਚ ਹੀ ਇਸ ਮੁੰਡੇ ਦੀ ਡੈਥ ਹੋ ਗਈ ਜੀ।
ਕਿੰਨੀ ਕੁ ਉਮਰ ਹੈ?
ਤੇਰਾਂ ਸਾਲ ਉਮਰ ਹੈ ਜੀ ਮੁੰਡੇ ਦੀ।
ਤੇਰਾਂ ਸਾਲ। ਕਿਹੜੀ ਕਲਾਸ 'ਚ ਪੜ੍ਹਦਾ?
ਹਾਂਜੀ, ਸੱਤਵੀਂ ਕਲਾਸ 'ਚ ਪੜ੍ਹਦਾ ਸੀ।
ਸਰਕਾਰੀ ਸਕੂਲ 'ਚ?
ਹਾਂਜੀ, ਆਪਣੇ ਪਿੰਡ ਵਾਲੇ ਸਰਕਾਰੀ ਸਕੂਲ 'ਚ।
ਪਹਿਲਾਂ ਵੀ ਖੇਡਦੇ ਰਹਿੰਦਾ ਮੁੰਡਾ?
ਹਾਂ, ਖੇਡਦੇ ਆ ਜੀ ਸ਼ਾਮ ਨੂੰ ਗਰਾਊਂਡ 'ਚ, ਡੇਲੀ ਮੁੰਡੇ ਪ੍ਰੈਕਟਿਸ ਕਰਦੇ ਆ ਜੀ ਸ਼ਾਮ ਨੂੰ, ਬਹੁਤ ਬੱਚੇ ਹੁੰਦੇ ਆ ਸ਼ਾਮ ਨੂੰ ਗਰਾਊਂਡ 'ਚ। ਪਹਿਲਾਂ ਕਦੇ ਨਹੀਂ ਇਹੋ ਜਿਹੀ ਪ੍ਰੋਬਲਮ ਆਈ ਕਦੇ ਵੀ।
ਕੀ ਕੀ ਕੰਡੀਸ਼ਨ ਹੈ ਮਤਲਬ ਪਰਿਵਾਰ ਦਾ?
ਪਰਿਵਾਰ ਮਜ਼ਦੂਰੀ ਮਜ਼ਦੂਰੀ ਕਰਦੇ ਆ ਜੀ, ਇਹਨਾਂ ਦੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਆ, ਗਰੀਬ ਹੀ ਆ ਜੀ। ਤਿੰਨ ਭੈਣਾਂ ਦਾ ਇੱਕੋ ਭਰਾ ਸੀ ਜੀ, ਤਿੰਨ ਭੈਣਾਂ ਵੱਡੀਆਂ, ਤਿੰਨਾਂ ਭੈਣਾਂ ਦੇ ਮਗਰੋਂ ਹੋਇਆ ਸੀ ਇਹ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜੋ ਸਰਕਾਰਾਂ ਤੋਂ ਜਾਂ ਇਸ ਤਰ੍ਹਾਂ ਦਾ ਗਰੀਬ ਪਰਿਵਾਰ?
ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ, ਗਰੀਬ ਪਰਿਵਾਰ ਆ ਜੀ, ਦਿਹਾੜੀ ਵਾਲਾ ਮਜ਼ਦੂਰ ਪਰਿਵਾਰ ਆ ਜੀ, ਵੀ ਇਹਨਾਂ ਦੀ ਹੈਲਪ ਕਰੀ ਜਾਵੇ। ਬਾਕੀ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਪਰਿਵਾਰ ਦੇ। ਛੋਟਾ ਸੀ ਜੀ ਬੱਚਾ, ਹਜੇ ਸੱਤਵੀਂ ਕਲਾਸ 'ਚ ਪੜ੍ਹਦਾ ਸੀ। ਹਾਂਜੀ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਨਹੀਂ, ਹਜੇ ਤੇ ਕੋਈ ਨਹੀਂ ਇੱਥੇ ਆਇਆ ਜੀ।
ਕੱਲ ਕੋਈ ਉੱਥੇ ਜਦੋਂ ਕੋਈ ਹੋਇਆ?
ਨਹੀਂ, ਕੱਲ ਉੱਥੇ ਪੁਲਿਸ ਆਈ ਸੀ ਜੀ ਉੱਥੇ ਹਸਪੀਟਲ ਦੇ ਵਿੱਚ, ਤੇ ਉਹ ਪੋਸਟਮਾਰਟਮ ਨੂੰ ਕਹਿੰਦੇ ਸੀ, ਪਰ ਨਹੀਂ ਉਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਸੀ ਵੀ ਉਹਦੇ ਵਿੱਚ ਪਰਿਵਾਰ ਨਹੀਂ ਰਾਜੀ ਹੋਇਆ ਜੀ। ਚਲੋ ਜਿਹੜਾ ਹੋਣਾ ਸੀ ਰੱਬ ਦਾ ਭਾਣਾ ਮੰਨਣਾ ਹੀ ਪੈਣਾ ਸੀ।
ਉਧਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਮੇਲਾ ਮਾਘੀ ਦੌਰਾਨ ਲੱਗਣ ਵਾਲੀ ਪਸ਼ੂ ਮੰਡੀ ਦੇਸ਼ ਭਰ ਦੇ ਵਿੱਚ ਪ੍ਰਸਿੱਧ ਹੈ ਤੇ ਇਸ ਦੌਰਾਨ ਵੱਡੇ ਪੱਧਰ ਤੇ ਖਰੀਦ ਫਰੋਖਤ ਹੁੰਦੀ ਹੈ। ਮੰਡੀ ਦੌਰਾਨ ਘੋੜੇ ਘੋੜੀਆਂ ਵਿਸ਼ੇਸ਼ ਖਿੱਚ ਦਾ ਕੇਂਦਰ ਬਣੇ ਰਹਿੰਦੇ ਨੇ ਤੇ ਇਸ ਵਾਰ ਮਾਘੀ ਮੇਲਾ ਦੀ ਪਸ਼ੂ ਮੰਡੀ ਵਿੱਚ ਸਭ ਤੋਂ ਵੱਧ ਖਿੱਚ ਦਾ ਕੇਂਦਰ ਬਣੀ ਹੈ ਅਨੋਖੀ ਘੋੜੀ। ਜੀ ਬਿਲਕੁਲ, ਇਸ ਘੋੜੀ ਦਾ ਨਾਮ ਹੀ ਅਨੋਖੀ ਹੈ ਤੇ ਅਨੋਖੀ ਹੋਣ ਕਰਕੇ ਇਹ ਘੋੜੀ ਹੁਣ ਖਿੱਚ ਦਾ ਕੇਂਦਰ ਬਣੀ ਹੋਈ ਹੈ। ਦਰਅਸਲ ਘੋੜੀ ਦਾ ਕੱਦ ਬਹੱਤਰ ਇੰਚ ਹੈ ਤੇ ਇਹ ਘੋੜੀ ਦੇ ਮਾਲਕਾਂ ਤੇ ਹੋਰ ਘੋੜਾ ਪਾਲਕਾਂ ਅਨੁਸਾਰ ਇਹ ਭਾਰਤ ਦੀ ਸਭ ਤੋਂ ਉੱਚੀ ਕੱਦ ਵਾਲੀ ਘੋੜੀ ਹੈ। ਇਹ ਸੱਤ ਸਾਲਾਂ ਦੀ ਹੈ ਤੇ ਉਹ ਪ੍ਰਸਿੱਧ ਹਾਰਡ ਲੋਗੋ ਘੋੜੇ ਦੀ ਧੀ ਹੈ ਤੇ ਇਹ ਘੋੜੀ ਦੀ ਮਾਂ ਪ੍ਰਸਿੱਧ ਕਾਲੇ ਕਾਂਟੇ ਘੋੜੀ ਦੀ ਧੀ ਸੀ ਤੇ ਇਸ ਤੋਂ ਪਹਿਲਾਂ ਜੋ ਘੋੜੀ ਸਭ ਤੋਂ ਵੱਧ ਜੋ ਕਿ ਕੱਦ ਦੀ ਸੀ, ਉਸ ਦਾ ਕੱਦ ਜੋ ਕਿ ਇਕਹੱਤਰ ਇੰਚ ਸੀ, ਪਰ ਇਸ ਘੋੜੀ ਨੇ ਇਸ ਵਾਰ ਸਭ ਦਾ ਧਿਆਨ ਖਿੱਚਿਆ ਹੈ ਤੇ ਇਸ ਘੋੜੀ ਦੇ ਚਰਚੇ ਪੰਜਾਬ ਹੀ ਨਹੀਂ ਸਗੋਂ ਦੂਰ ਦੂਰ ਤੱਕ ਛਿੜੇ ਹੋਏ ਨੇ।
ਇਹ ਤੀਜੇ ਸੂਏ ਆ ਜੀ।
ਓਕੇ, ਤੇ ਉਹ ਹੁਣ ਤੱਕ ਜਿਹੜਾ ਹੈਗਾ ਕੋਈ ਪ੍ਰਾਈਜ਼ ਵਗੈਰਾ ਜਾਂ ਇਹਨੂੰ ਲੱਗ ਗਿਆ ਹੋਵੇ ਜਾਂ ਕੁਝ?
ਪ੍ਰਾਈਸ ਤਾਂ ਜੀ ਅਨਮੋਲ ਆਈ। ਦੇਖੋ, ਪਹਿਲੀ ਗੱਲ ਤਾਂ ਆਪਾਂ ਵੇਚਣੀ ਨਹੀਂ ਜੀ।
ਓਕੇ ਜੀ।
ਹਾਂਜੀ।
ਪਰ ਫਿਰ ਵੀ ਆਪਸ਼ਨਸ ਆ ਜਾਂਦੀਆਂ ਕਈ ਵਾਰੀ ਕਿ।
ਚਾਹੇ ਜਿੰਨੀ ਮਰਜ਼ੀ ਆਪਸ਼ਨ ਹੋਵੇ।
ਓਕੇ, ਤੇ ਸਾਂਭ ਸੰਭਾਲ ਜਾਂ ਕਿਸ ਤਰ੍ਹਾਂ, ਜਾਂ ਸ਼ੁਰੂ ਤੋਂ ਹੀ ਹਾਈਟ ਉਸੇ ਹਿਸਾਬ ਨਾਲ ਲਈ ਹੈਗੀ ਹੈ?
ਹਾਂਜੀ। ਇਹ ਤਾਂ ਮਾਲਕ ਦੀ ਦੇਣੀ ਹੈ।
ਓਕੇ, ਕਿੰਨ ਉਹ ਅੱਗੇ ਜਿਹੜੀ ਪਹਿਲਾਂ ਇਸ ਤੋਂ ਸੀਗੀ ਘੋੜੀ ਜਾਂ ਉਹ ਕਿੰਨਾ ਕੱਦ ਸੀਗਾ ਜਿ- ਜਿਹਦੇ ਤੋਂ ਇਹ ਹਾਈਐਸਟ ਹੈਗੀ ਆ? ਪਹਿਲਾਂ ਹਾਈਐਸਟ ਕੱਦ ਕਿੰਨਾ ਸੀਗਾ ਘੋੜੀ ਦਾ?
ਹਾਂਜੀ, ਉਹਦਾ ਵੀ ਸੱਤਰ ਇਕਹੱਤਰ ਸੀਗਾ ਜੀ।
ਓਕੇ ਓਕੇ, ਤੇ ਕਿਵੇਂ ਲੱਗ ਰਿਹਾ ਹੈਗਾ ਮਾਘੀ ਮੇਲੇ ਤੇ ਆ ਕੇ, ਕਿਉਂਕਿ ਲੋਕ ਲੋਕ ਬੜਾ ਵੇਖਣ ਆ ਰਹੇ ਨੇ ਇਹਨੂੰ ਔਰ ਬਹੁਤ ਪਪੂਲਰ ਹੋ ਰਹੀ
ਹਾਂਜੀ। ਬਹੁਤ ਵਧੀਆ ਜੀ, ਮਾਲਕ ਦੀ ਦੇਣੀ ਮੰਨਦੇ ਹਾਂ ਜੀ ਅਸੀਂ ਤਾਂ।
ਮੇਲਾ ਤਾਂ ਬਾਈ ਜੀ ਤੁਸੀਂ ਦੇਖਿਆ ਵੀ ਕਿੰਨਾ ਭਰਿਆ ਹੋਇਆ, ਬਹੁਤ ਵਧੀਆ ਮੇਲਾ ਬਾਈ ਜੀ।
ਅਹ ਮੇਲੇ 'ਚ ਸਭ ਤੋਂ ਜ਼ਿਆਦਾ ਵਾਇਰਲ ਹੋ ਰਹੀ ਆ ਅਨੋਖੀ ਘੋੜੀ, ਕੀ ਕਹੋ?
ਸਭ ਤੋਂ ਵਾਇਰਲ ਅਨੋਖੀ ਤਾਂ ਹੋ ਰਹੀ ਹੈ ਜੀ, ਕਿਉਂਕਿ ਹੈ ਹੀ ਅਨੋਖੀ। ਐਡੀ ਵੱਡੀ ਘੋੜੀ ਹਿੰਦੁਸਤਾਨ 'ਚ ਹੀ ਕੋਈ ਹੋਰ ਹੈ ਨਹੀਂ ਜੀ। ਮੈਂ ਤਾਂ ਵੇਖੀ ਨਹੀਂ ਜੀ, ਜੇ ਕੋਈ ਕਲੇਮ ਕਰਦਾ ਉਹ ਆਪਾਂ ਸੋਸ਼ਲ ਮੀਡੀਆ ਦੇ ਜ਼ਰੀਏ ਸਾਹਮਣੇ ਆ ਜੂਗੀ ਆਪਣੇ ਕੋਲ ਜੀ। ਫਿਲਹਾਲ ਇਹ ਸਭ ਤੋਂ ਟਾਲੈਸਟ ਘੋੜੀ ਹੈ ਜੀ।
ਅਹ ਕਿੰਨਾ ਕੱਦ ਹੈਗਾ ਔਰ ਕੀ?
ਬਹੱਤਰ ਇੰਚ ਕੱਦ ਹੈ ਬਾਈ ਜੀ, ਸੱਤ ਸਾਲ ਉਮਰ ਹੈ, ਹਿਡਾਲਗੋ ਘੋੜੇ ਦੀ ਧੀ ਹੈ ਜੀ ਤੇ ਮਾਂ ਇਹਦੀ ਕਾਲੇ ਕਾਂਟੇ ਦੀ ਧੀ ਸੀਗੀ ਜੀ। ਇਹਦਾ ਦਾਨਾ ਸਟੱਡ ਫਾਰਮ ਜੀ, ਪਿੰਡ ਮਹੇਰਨਾ ਖੁਰਦ, ਮੰਡੀ ਅਹਿਮਦਗੜ੍ਹ ਦੇ ਨੇੜੇ ਹੈਗਾ ਜੀ। ਬਾਈ ਜੀਵਨ ਭੁੱਲਰ ਤੇ ਬਾਈ ਭੋਲੂ ਜੀ ਦੀ ਘੋੜੀ ਹੈ ਜੀ। ਜੀ
ਲੋਕਾਂ 'ਚ ਬਹੁਤ ਉਤਸ਼ਾਹ, ਇਕੱਲਾ ਇਹਨੂੰ ਵੇਖਣ ਆ ਰਿਹਾ ਸੀ, ਪਰ ਆਪ ਵੇਖਿਆ ਕਿ ਮੇਲੇ 'ਚ ਸਪੈਸ਼ਲ ਉੱਥੋਂ ਪੁੱਛ ਕੇ ਫਿਰ ਇੱਥੇ ਆ ਰਹੇ ਨੇ। ਕੀ ਲੋਕ?
ਜਿਵੇਂ ਬਾਈ ਜੀ ਸੂਰਮਾ ਤੇ ਰੈਸਲਰ ਹੁੰਦੇ ਆ ਜਿਹੜੇ ਸੈਲੀਬ੍ਰਿਟੀਜ਼ ਹੁੰਦੇ ਆ, ਇਹ ਘੋੜਿਆਂ ਦੀ ਸੈਲੀਬ੍ਰਿਟੀ ਹੈ ਤੇ ਇਹਨੂੰ ਦੇਖ ਕੇ ਸਾਡਾ ਦਿਲ ਕਹਿੰਦਾ ਵੀ ਹੋਰ ਕਈ ਸੌ ਬੰਦਾ ਨਵਾਂ ਘੋੜਿਆਂ 'ਚ ਆਊਗਾ ਜੀ, ਕਿਉਂਕਿ ਕੋਈ ਨਾ ਕੋਈ ਚੀਜ਼ ਤੁਹਾਡੇ ਟ੍ਰੇਡ ਦੀ ਨਾ ਬ੍ਰਾਂਡ ਐਂਬੈਸਡਰ ਬਣਦੀ ਹੈ। ਸੋ ਹੁਣ ਇਸ ਘੋੜੀ ਨੇ ਪੂਰਾ ਮੇਲਾ ਲੁੱਟਿਆ ਤੇ ਅਗਲੇ ਸਾਲ ਇਹਨੂੰ ਪੁਸ਼ਕਰ ਵੀ ਲੈ ਕੇ ਜਾਵਾਂਗੇ ਜੀ, ਤਾਂ ਕਿ ਲੋਕਾਂ ਦੇ ਵਿੱਚ ਹੋਰ ਸ਼ੌਕ ਵਧੇ ਮਾਰਵਾੜੀ ਘੋੜਿਆਂ ਨੂੰ ਲੈ ਕੇ ਜੀ।
ਹਾਈ ਕੋਰਟ ਦੇ ਨਿਰਦੇਸ਼ਾਂ ਦੇ ਉੱਪਰ ਅੱਜ ਨਗਰ ਨਿਗਮ ਮੋਗਾ ਦੇ ਮੇਅਰ ਦੀ ਚੋਣ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਰੱਖੀ ਗਈ, ਜਿਸ ਵਿੱਚ ਮੋਗਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਸਮੇਤ ਮੋਗਾ ਦੇ ਸਾਰੇ ਕੌਂਸਲਰ ਮੌਕੇ ਤੇ ਪਹੁੰਚੇ। ਉੱਥੇ ਹੀ ਵਿਰੋਧੀ ਧਿਰ ਵੱਲੋਂ ਆਮ ਆਦਮੀ ਪਾਰਟੀ ਅਤੇ ਪੁਲਿਸ ਉੱਪਰ ਆਰੋਪ ਲਗਾਏ ਗਏ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਉਹਨਾਂ ਦੇ ਤਿੰਨ ਕੌਂਸਲਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਅਕਾਲੀ ਕੌਂਸਲਰਾਂ ਨੇ ਦੱਸਿਆ ਕਿ ਉਹਨਾਂ ਦੇ ਤਿੰਨ ਕੌਂਸਲਰਾਂ ਨੂੰ ਪੁਲਿਸ ਨੇ ਧੱਕੇ ਦੇ ਨਾਲ ਗ੍ਰਿਫਤਾਰ ਕਰ ਲਿਆ ਹੈ ਅਤੇ VOTING ਨਹੀਂ ਕਰਨ ਦਿੱਤੀ ਗਈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਪਹਿਲਾਂ ਹੀ ਵੋਟਾਂ ਤੋਂ ਉਹ ਆਪਣੀ ਹਾਰ ਮੰਨ ਚੁੱਕੀ ਹੈ ਤੇ ਜਿਸ ਦੇ ਚੱਲਦਿਆਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਕਾਫੀ ਹੰਗਾਮਾ ਵੇਖਣ ਨੂੰ ਮਿਲਿਆ।
ਅਸਲ ਵਿੱਚ ਉਹਨਾਂ ਕੋਲੇ ਨੰਬਰ ਪੂਰੇ ਨਹੀਂ ਗਏ। ਜਿੰਨੇ ਉਹ ਆ ਨੰਬਰ ਆਸ ਲੈ ਕੇ ਚੱਲੇ ਸੀਗੇ ਵੀ ਸਾਡੇ ਕੋਲ ਇੰਨੇ ਨੰਬਰ ਹੋਣਗੇ, ਉਹ ਉਹਨਾਂ ਦੇ ਉਦੋਂ ਵੀ ਘੱਟ ਗਏ। ਹੁਣ ਕੀ ਡਰਾਮਾ ਕੀਤਾ ਜੀ, ਮਤਵਾਲ ਸਾਡੇ ਨੂੰ ਪੁਲਿਸ ਲੈ ਗਈ। ਹੱਦ ਹੋ ਗਈ ਜੇ, ਪੁਲਿਸ ਇੱਥੋਂ ਕਿਵੇਂ ਲੈ ਜੂਗੀ? ਤੁਸੀਂ ਮੀਡੀਆ ਖੜੇ ਆ, ਮੀਡੀਆ ਦੇ ਸਾਹਮਣੇ ਕਿਸੇ ਦੀ ਹਿੰਮਤ ਹੈਗੀ ਹੈ ਪੁਲਿਸ ਦੀ ਲਿਜਾਣ ਦੀ? ਮਤਵਾਲ ਬਿਲਕੁਲ ਸਾਡੇ ਨਾਲ ਹੈ ਔਰ ਉਹਨੇ ਵੋਟ ਸਾਨੂੰ ਪਾਉਣੀ ਸੀਗੀ। ਇਹਨਾਂ ਨੇ ਉਹਦੀਆਂ ਮਿੰਨਤਾਂ ਕੱਢ ਕੇ ਉਹਨੂੰ ਪਾਸੇ ਕੀਤਾ। ਹੁਣ ਇਹ ਡਰਾਮਾ ਕਰ ਰਹੇ ਮਤਵਾਲ ਤੇ ਮਤਵਾਲ ਤੋਂ ਸਰਕਾਰ ਕਿਵੇਂ ਡਰੂਗੀ?
ਉਹਨਾਂ ਦਾ ਕਹਿਣਾ ਵੀ ਤਿੰਨ ਕੌਂਸਲਰ ਤੁਸੀਂ ਸਾਡੇ ਪਾਸੇ
ਉਹਨਾਂ ਦੇ ਨਾਂ ਦੱਸ ਦੇਣਾ, ਨਾਂ ਦੱਸ ਦੇਣਾ, ਤਿੰਨਾਂ ਕੌਂਸਲਰਾਂ ਦੇ ਨਾਂ ਦੱਸ ਦੇਣਾ। ਅਸੀਂ ਇੱਕ ਤੁਹਾਨੂੰ ਹੋਰ ਵਿਸ਼ਵਾਸ ਦਿਵਾਉਂਦੇ ਆ, ਅਗਰ ਇਹਨਾਂ ਦੇ ਪੰਜ ਕੌਂਸਲਰ ਵੀ ਨਾਂ ਘੱਟ ਗਏ ਤਾਂ ਵੀ ਜੇਤੂ ਕਰਾਰ ਲੈ ਲੈਣਾ।
ਪਰ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਆਰੋਪ ਵੀ ਲਗਾਏ ਜਾ ਰਹੇ ਵੀ ਸਾਡੇ
ਵਿਰੋਧ ਵਿਰੋਧ ਕਰਨਾ ਵਿਰੋਧ ਕਰਨਾ ਹਰ ਇੱਕ ਦਾ ਅਧਿਕਾਰ ਹੈ। ਵਿਰੋਧ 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 ਮੁੱਦਿਆਂ ਦੇ ਆਧਾਰ ਤੇ ਕਰਨਾ।
ਬਖਲਾਏ ਪਏ ਆ ਜੀ, ਬਖਲਾਏ ਪਏ ਆ, ਨਹੀਂ ਪੂਰੇ ਹੁੰਦੇ ਆ, ਨਹੀਂ ਪੂਰੇ ਨਾ ਹੋਣ ਕਰਕੇ ਬਖਲਾਏ।
ਜਦੋਂ ਨੰਬਰ ਪੂਰੇ ਨਹੀਂ ਗਏ, ਉਦੋਂ ਵਿਰੋਧ ਕਰਨ ਦਾ ਕੀ ਤੁਕ ਬਣਦੀ ਹੈ?
ਕਾਰਨ ਕੀ ਸਮਝਦਾ ਫਿਰ ਇਸ ਤਰ੍ਹਾਂ ਕਿਉਂ
ਉਹ ਕਿਆ ਸਿਰਫ ਆਪਦੀ ਛਵੀ ਬਚਾਉਣ ਵਾਸਤੇ ਆਪਦੇ ਲੀਡਰਾਂ ਕੋਲੇ।
ਉਹਨਾਂ ਦਾ ਕਹਿਣਾ ਹੈ ਕਿ ਜਾਂਦਿਆਂ ਨੂੰ ਵੀਡੀਓ ਵੀ ਹੈਗੀ ਹੈ ਜਦੋਂ
ਉਹ ਪੇਸ਼ ਕਰ ਦੇਣਾ ਮੀਡੀਆ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਪੇਸ਼ ਕਰ। ਅਸੀਂ ਅਸੀਂ ਕਹਿੰਦੇ ਆ ਦੋ ਜਿਹੜੇ ਹੋਰ ਐਮਸੀ ਕਹਿੰਦੇ ਆ, ਇਹਨਾਂ ਦੇ ਨਾਂ ਦੱਸ ਦੇਣ ਵੀ ਕਿਹੜੇ ਐਮਸੀ ਹੈ। ਦੂਸਰਾ ਮਤਵਾਲ ਸਾਡਾ ਭਰਾ ਸਾਡੇ ਨਾਲ ਹੈ। ਇਹਨਾਂ ਨੇ ਪ੍ਰੀ ਪਲਾਨ ਉਹਦੀ ਮਿਹਨਤ ਕੱਢ ਕੇ ਉਹਨੂੰ ਆਪ ਹੀ ਇਹਨੇ ਮਿਹਨਤ ਕੱਢੀ ਵੀ ਤੂੰ ਪਾਸੇ ਹੋ ਜਾ, ਸਾਡੀ ਇੱਕ ਬਾਈਟ ਬਣ ਜੂਗੀ। ਹੋਰ ਕੋਈ ਨਹੀਂ ਗੀ, ਨਾ ਇਹਨਾਂ ਕੋਲੇ ਨੰਬਰ ਪੂਰੇ ਆ, ਨਾ ਇਹਨਾਂ ਦੇ ਕੋਲੇ ਕੋਈ ਏਜੰਡਾ। ਜੇ ਸ਼ਹਿਰ ਨੂੰ ਤਰੱਕੀ ਤੇ ਲਿਜਾ ਰਹੇ ਆ ਤੇ ਕੇਵਲ ਤੇ ਕੇਵਲ doctor Amandeep Kaur Arora, Aam Aadmi party MLA ਲਿਜਾ ਰਹੇ।
VOTING ਸ਼ੁਰੂ ਹੋ ਚੁੱਕੀ ਹੈ ਜੀ।
ਕੋਈ ਗੱਲ ਨਹੀਂ, ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ।
ਦੋ ਵਜੇ ਦਾ ਦੋ ਵਜੇ
ਦੋ ਵਜੇ ਦਾ ਟਾਈਮ।
ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਅਗਲੀ ਖਬਰ ਦੀ। ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਚਾਨੀ ਨੂੰ ਜੋ ਕਿ ਪੰਜਵੇਂ ਦਿਨ ਪਹਿਲਾਂ ਪਾਰਟੀ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਤੇ ਨਗਰ ਨਿਗਮ ਮੇਅਰ ਦੇ ਅਹੁਦੇ ਤੋਂ ਅਸਤੀਫਾ ਲਿਆ ਗਿਆ, ਜਿਸ ਤੋਂ ਬਾਅਦ ਕਾਰਜਕਾਰੀ ਮੇਅਰ ਦੇ ਤੌਰ ਤੇ ਪ੍ਰਵੀਨ ਕੁਮਾਰ ਪੀਨਾ ਨੂੰ ਮੇਅਰ ਦੀ ਕੁਰਸੀ ਤੇ ਬਿਠਾਇਆ ਗਿਆ। ਵਿਰੋਧੀ ਪਾਰਟੀਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਤੇ ਦੁਬਾਰਾ ਤੋਂ ਮੇਅਰ ਦੇ ਲਈ ਵੋਟਾਂ ਦੇ ਲਈ ਕਿਹਾ ਗਿਆ ਤੇ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਅੱਜ ਮੇਅਰ ਦੀ ਚੋਣ ਹੋਈ ਤੇ ਜਿਸ ਵਿੱਚ ਇਕੱਤੀ ਵੋਟਾਂ ਦੇ ਨਾਲ ਪ੍ਰਵੀਨ ਕੁਮਾਰ ਪੀਨਾ ਬਣੇ ਮੇਅਰ। ਤੇ ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਨਵਨਿਯੁਕਤ ਮੇਅਰ ਪ੍ਰਵੀਨ ਕੁਮਾਰ ਪੀਨਾ ਨੇ ਆਖਿਆ ਕਿ ਸਾਰੇ ਹੀ ਕੌਂਸਲਰਾਂ ਦਾ ਦੇ ਨਾਲ ਦੀ ਨਾਲ ਮੋਗਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਤੇ ਮੈਨੂੰ ਮੇਅਰ ਬਣਨ ਦਾ ਮੌਕਾ ਦਿੱਤਾ ਗਿਆ। ਉੱਥੇ ਹੀ ਉਹਨਾਂ ਆਖਿਆ ਕਿ ਸ਼ਹਿਰ ਦੇ ਕੰਮ ਪਹਿਲ ਦੇ ਆਧਾਰ ਤੇ ਜੋ ਕਿ ਹੋ ਰਹੇ ਨੇ ਤੇ ਅੱਗੇ ਵੀ ਇਹ ਕੰਮ ਸਾਰੇ ਜਾਰੀ ਰੱਖਣਗੇ, ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਵੇਗਾ।
ਮੈਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ।
ਆਜੋ ਭਈਆ, ਇੱਧਰ ਆਓ।
ਇਹ ਜਿਹੜੀਆਂ ਇਕੱਤੀ ਵੋਟਾਂ ਐਮਐਲਏ ਸਾਹਿਬ ਨੂੰ ਪਈਆਂ, ਅਸੀਂ ਇਹਨਾਂ ਦੇ ਰਹਿਨਮਾਈ ਥੱਲੇ ਆ। ਇਹ ਇੱਡੀ ਵੱਡੀ ਲੀਡ ਲੈਣੀ ਇਕੱਤੀ ਵੋਟਾਂ ਦੀ ਲਈ ਹੈ। ਜਿਹੜੇ ਸਾਡੇ ਦੂਜੇ ਬੰਦੇ ਰੌਲਾ ਪਾਉਂਦੇ ਸੀ, ਉਹਨਾਂ ਨੇ ਆ ਕੇ ਵੇਖਿਆ ਵੀ ਕਿ ਸਾਡੇ ਬੰਦੇ ਪੂਰੇ ਹੋਣਗੇ, ਜੋ ਪੂਰੇ ਨਹੀਂ ਹੋਏ ਹੋਰ ਉਹਨਾਂ ਨੂੰ ਕੋਈ ਬਹਾਨਾ ਨਹੀਂ ਆਇਆ, ਉਹ ਡਰਦੇ ਭੱਜ ਗਏ ਜੀ।
ਇੱਕ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਜੀ, ਜਿਹੜੇ ਵਿਰੋਧੀ ਧਿਰ ਹੈਗੇ ਉਹਨਾਂ ਦੇ ਕੰਮ ਨਹੀਂ ਹੋਣੇ, ਤੁਹਾਡੇ ਵੱਲੋਂ ਕੰਮ ਕਰਵਾਏ ਜਾਣਗੇ ਜੀ?
ਬਾਕੀ ਸਾਰਿਆਂ ਦੇ ਕੰਮ ਹੋਈ ਜਾਂਦੇ ਜੀ। ਕਿਹੜਾ ਹੈਗਾ ਵਾੜਾ ਦੱਸੋ ਜੀ ਕੰਮ ਨਹੀਂ ਆਇਆ? ਵਿਆਹ ਵਾੜਾਂ ਦੇ ਵਿੱਚ ਕੰਮ ਚੱਲੀ ਜਾਂਦਾ ਜੀ। ਸਾਰੇ ਇੱਕ ਇੱਕ ਵਾਰਡ ਦੇ ਵਿੱਚ ਐਮਐਲਏ ਸਾਹਿਬ ਨੇ ਤਾਂ ਕਦੇ ਕਿਹਾ ਹੀ ਨਹੀਂ ਕਿ ਕਿਤੇ ਕੰਮ ਨਹੀਂ ਜਾਣਾ।
ਇਹਨਾਂ ਦੇ ਸ਼ਹਿਰ ਵਾਸੀਆਂ ਨੂੰ ਕਿਸ ਸੰਦੇਸ਼ ਦਓਗੇ?
ਹਾਂਜੀ, ਸ਼ਹਿਰ ਵਾਸੀਆਂ ਨੂੰ ਮੈਂ ਉਹਨਾਂ ਦੇ ਜੋ ਉਹਨਾਂ ਨੇ ਉਮੀਦ ਰੱਖੀ ਮੇਰੇ ਤੇ ਐਮਐਲਏ ਸਾਹਿਬ ਨੇ, ਮੇਰੇ ਜਿੰਨੇ ਸਾਥੀ ਐਮਸੀ ਸਾਹਿਬ ਹੈ, ਵੀ ਮੈਂ ਆਪਦੀ ਵਧੀਆ ਇਮਾਨਦਾਰੀ ਨਾਲ ਬਹੁਤ ਚੰਗਾ ਕੰਮ ਕਰੂੰਗਾ।
ਸ਼ਹਿਰ ਵਾਸੀਆਂ ਨੂੰ ਕਿਸ ਸੰਦੇਸ਼ ਦਓਗੇ?
ਮੋਗੇ ਨੂੰ ਪਹਿਲ ਦੇ ਆਧਾਰ ਤੇ ਜੋ ਵੀ ਕੰਮ ਹੋ ਸਕਿਆ, ਜਿਹੜਾ ਮੇਰੇ ਤੋਂ ਆਇਆ, ਮੈਂ ਐਮਐਲਏ ਸਾਹਿਬ ਤੋਂ ਜ਼ੋਰ ਪਾ ਕੇ ਕਰਵਾ ਕੇ ਤੇ ਗਾਂਹ
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, thank
ਵੱਡੀ ਜਿੱਤ ਅਸੀਂ ਐਮਐਲਏ ਸਾਹਿਬ ਦੀ।
ਸਭ ਤੋਂ ਪਹਿਲਾਂ ਤਾਂ ਜੀ ਮੇਰੇ ਸਾਰੀਆਂ ਭੈਣਾਂ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਮੇਸ਼ਾ ਚਟਾਨ ਦੀ ਤਰ੍ਹਾਂ ਸਾਡੇ ਨਾਲ ਖੜਦੇ ਆ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਮੇਰੇ ਵੱਡੇ ਭਰਾ ਅਮਨ ਅਰੋੜਾ ਜੀ, ਸਾਰਿਆਂ ਦੀ ਰਹਿਨੁਮਾਈ ਹੇਠ ਅੱਜ ਮੋਗਾ ਨਗਰ ਨਿਗਮ ਦੀਆਂ ਜਿਹੜੀ ਮੇਅਰ ਦੀਆਂ ਚੋਣਾਂ ਦੁਬਾਰਾ ਤੋਂ ਕਰਵਾਈਆਂ ਗਈਆਂ ਨੇ। ਇਸ ਦੇ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਐਮਸੀ ਸ਼੍ਰੀ ਪ੍ਰਵੀਨ ਪਿੰਨਾ ਜੀ, ਜਿਹੜੇ ਪਹਿਲਾਂ ਸੀਨੀਅਰ ਡਿਪਟੀ ਮੇਅਰ ਸੀ, ਇਹਨਾਂ ਨੂੰ ਇਕੱਤੀ ਵੋਟਾਂ ਦੇ ਨਾਲ ਅਸੀਂ ਅੱਜ ਜਿਹੜਾ ਸੀਗਾ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਇਹਨਾਂ ਨੂੰ ਮੋਗਾ ਨਗਰ ਨਿਗਮ ਦਾ ਮੇਅਰ ਚੁਣਿਆ। ਔਰ ਮੈਂ ਸਾਰੇ ਹੀ ਸਾਡੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ ਔਰ ਸਾਰੇ ਭੈਣ ਭਰਾਵਾਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਜਿਹੜੇ ਕੰਮ ਕਰਵਾ ਰਹੀ ਹੈ, ਸਾਡੇ ਐਮਸੀ ਸਾਹਿਬਾਨ ਸਾਰੇ ਬਹੁਤ ਖੁਸ਼ ਹੈ। ਔਰ ਦੂਜੀ ਵਾਰ ਅਸੀਂ ਆਮ ਆਦਮੀ ਪਾਰਟੀ ਦਾ ਮੇਅਰ ਨਗਰ ਨਿਗਮ ਮੋਗੇ ਬਣਾਇਆ ਔਰ ਬਾਕੀ ਪਾਰਟੀਆਂ ਇਕੱਠੇ ਹੋ ਕੇ ਵੀ ਆਪਣਾ ਦਾਅਵਾ ਵੀ ਨਹੀਂ ਪੇਸ਼ ਕਰ ਸਕੀਆਂ ਔਰ ਬੇਤੁਕੇ ਇਲਜ਼ਾਮ ਲਗਾ ਕੇ ਹਾਊਸ ਤੋਂ ਵਾਕ ਆਊਟ ਕਰ ਗਏ, ਕਿਉਂਕਿ ਉਹਨਾਂ ਦੇ ਬੰਦੇ ਪੂਰੇ ਨਹੀਂ ਸੀ। ਸਤਾਰਾਂ ਬੰਦੇ ਆਏ ਸੀ ਸਿਰਫ, ਉਹ ਵੀ ਅਕਾਲੀ ਦਲ ਤੇ ਕਾਂਗਰਸ ਦੇ ਮਿਲ ਕੇ ਦੋਨੋਂ ਪਾਰਟੀਆਂ ਦੇ। ਸੋ ਅਸੀਂ ਅੱਜ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਮੋਗਾ ਦਾ ਜਿਹੜਾ ਮੇਅਰ ਬਣਾ ਚੁੱਕੇ ਹਾਂ।
ਉਹਨਾਂ ਨੇ ਇੱਕ ਇਲਜ਼ਾਮ ਲਾਇਆ ਸੀ ਵੀ ਸਾਡੇ ਤਿੰਨ ਕੌਂਸਲਰ ਨੂੰ ਜਿਹੜੇ ਪੁਲਿਸ ਵੱਲੋਂ ਚੁਕਾ ਦਿੱਤਾ ਗਿਆ ਜੀ।
ਮੈਂ ਕਹਿੰਦੀ ਹਾਂ ਜੀ, ਗੁਰਦੁਆਰਾ ਸਾਹਿਬ ਸਾਡੇ ਨਾਲ ਚੜ ਜਾਣ, ਕਿਸੇ ਨੇ ਹੱਥ ਵੀ ਲਾਇਆ ਹੋਵੇ। ਸਤਾਰਾਂ ਉਹ ਸੀ, ਜੇ ਤਿੰਨ ਦਾ ਕਹਿ ਰਿਹਾ ਤਾਂ ਵੀ ਵੀਹ ਬਣਦੇ ਸੀ, ਸਾਨੂੰ ਇਕੱਤੀ ਵੋਟਾਂ ਪਈਆਂ ਨੇ ਜੀ। ਧੰਨਵਾਦ ਜੀ ਬਹੁਤ ਬਹੁਤ।
ਇਸ ਤਰ੍ਹਾਂ ਫਿਰ ਇਲਜ਼ਾਮ ਕਿਉਂ ਲਗਾਏ ਗਏ? ਉਹਨਾਂ ਵੱਲੋਂ ਆਰੋਪ ਲਗਾ ਦਿੱਤੇ ਗਏ ਝੂਠੇ ਆ ਜੀ।
ਭੱਜ ਗਿਆ ਜੀ, ਭੱਜ ਗਿਆ, ਭੱਜ ਗਿਆ ਜੀ। ਸਤਾਰਾਂ ਬੰਦੇ ਆਏ ਸੀ ਇਕੱਠੇ ਹੋ ਕੇ, ਅਕਾਲੀ ਦਲ ਤੇ ਕਾਂਗਰਸ ਦੇ ਸਤਾਰਾਂ ਐਮਸੀ ਟੋਟਲ ਇਕੱਠੇ ਹੋ ਕੇ ਆਏ ਸੀ। ਉਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਇਕੱਤੀ ਕੌਂਸਲ ਅੰਦਰ ਅੰਦਰ ਬੈਠੇ ਆ ਔਰ ਇਹਨਾਂ ਨੂੰ ਦੇਖ ਕੇ ਨਾਲ ਦੀ ਨਾਲ ਹੀ ਭੱਜ ਗਏ, ਵਾਕ ਆਊਟ ਕਰਕੇ ਚਲੇ ਗਏ।
ਅਗਲੀ ਖਬਰ ਪਟਿਆਲਾ ਦੇ ਨਾਲ ਜੁੜੀ ਹੋਈ ਹੈ ਕਿ ਪਟਿਆਲਾ ਦੇ ਵਿੱਚ ਕਰਨਲ ਬਾਠ ਦੇ ਮਾਮਲੇ ਨਾਲ ਜੁੜੀ ਇਹ ਖਬਰ ਹੈ, ਜਿਸ ਵਿੱਚ ਹੁਣ ਨਵਾਂ ਮੋੜ ਸਾਹਮਣੇ ਆਉਂਦਾ ਪਿਆ ਹੈ। ਕਰਨਲ ਬਾਠ ਦੀ ਧਰਮ ਪਤਨੀ ਰਿਤੂ ਬਾਠ ਨੇ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਦਿਆਂ ਇਸ ਨੂੰ ਨਿਆਂ ਦੀ ਦਿਸ਼ਾ ਦੇ ਵਿੱਚ ਜੋ ਕਿ ਚੁੱਕਿਆ ਗਿਆ ਸਹੀ ਕਦਮ ਕਰਾਰ ਕਰ ਦਿੱਤਾ। ਹਾਲਾਂਕਿ ਏਮਸ ਦੀ ਮੈਡੀਕਲ ਰਿਪੋਰਟ ਦੇ ਵਿੱਚ ਚੋਟਾਂ ਨੂੰ ਜੋ ਕਿ ਜਾਨਲੇਵਾ ਨਹੀਂ ਦੱਸਿਆ ਗਿਆ, ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਪਣੇ ਮਹੱਤਵਪੂਰਨ ਫੈਸਲੇ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਜੇਕਰ ਡੰਡੇ ਦੀ ਵਰਤੋਂ ਕਿਸੇ ਜੋ ਕਿ ਖਾਸ ਵਿਅਕਤੀ ਵੱਲੋਂ ਕੀਤੀ ਗਈ, ਜਿਵੇਂ ਪੁਲਿਸ ਜਾਂ ਫੌਜੀ ਕਰਮੀ ਵੱਲੋਂ ਕੀਤੀ ਜਾਵੇ, ਤਾਂ ਉਹ ਜਾਨਲੇਵਾ ਸਾਬਤ ਹੋ ਸਕਦੀ ਹੈ। ਰਿਤੂ ਬਾਠ ਨੇ ਇਸ ਮਾਮਲੇ ਦੇ ਵਿੱਚ ਬੀਐਨਐਸ ਦੀ ਧਾਰਾ ਇੱਕ ਸੌ ਨੌ ਜੋੜਨ ਦੀ ਮੰਗ ਕੀਤੀ ਤੇ ਉਹਨਾਂ ਆਖਿਆ ਕਿ ਇਸ ਸਬੰਧ ਵਿੱਚ ਉਹਨਾਂ ਦੇ ਵਕੀਲ ਜਲਦ ਹੀ ਅਦਾਲਤ ਦਾ ਰੁਖ ਕਰਨਗੇ ਤੇ ਅੱਗੇ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਤਰਾਂ ਤਰੀਕ ਨੂੰ ਮੋਹਾਲੀ ਕੋਰਟ ਤੇ ਸਬਮਿਸ਼ਨ ਆਫ ਚਲਾਨ ਸੀਗਾ, ਜਿਹੜਾ ਚਲਾਨ ਐਕਸੈਪਟ ਹੋ ਗਿਆ ਹੈ। ਹੋਰ ਸੋਲਾਂ ਮਾਰਚ ਨੂੰ ਇਹਨਾਂ ਨੂੰ ਟ੍ਰਾਇਲ ਲਈ ਸ- ਪੰਜ ਜਿਹੜੇ ਦੋਸ਼ੀ, ਮੇਨ ਦੋਸ਼ੀ ਹਨ, ਉਹਨਾਂ ਨੂੰ ਸਮਨ ਕੀਤਾ ਹੈ ਫॉर ਟ੍ਰਾਇਲ।
ਬਾਕੀ ਮੈਂ ਦੋ ਚੀਜ਼ਾਂ ਕਹਿਣਾ ਚਾਹੂੰਗੀ। ਜਿਹੜੇ ਇੱਕ ਸੌ ਨੌਂ ਦੀ ਧਾਰਾ ਹੈ, ਜੋ ਏਮਜ਼ ਨੇ ਕਿਹਾ ਹੈ ਕਿ this is not, it was a grievous hurt but dangerous ਨਹੀਂ ਸੀਗੀ। ਬਟ ਸਾਡੇ ਕੋਲ ਤੁਹਾਨੂੰ ਪਤਾ ਹੀ ਹੋਣਾ, ਪਹਿਲੇ ਇੱਕ ਆਪਣੇ ਰਾਜੇਸ਼ ਭਾਰਦਵਾਜ ਸਾਹਿਬ ਦੇ ਆਰਡਰ ਸੀਗੇ ਇੱਕ, ਜਿਸ ਆਰਡਰ ਵਿੱਚ ਲਿਖਿਆ ਗਿਆ ਸੀਗਾ ਕਿ ਇੱਕ ਸੌ ਨੌਂ ਨਹੀਂ ਹਟਾਣੀ ਹੈ। ਕਿਉਂ? ਕਿਉਂਕਿ ਐਨੀ ਜਿਹੜਾ ਡੰਡਾ ਜਾਂ ਲਾਠੀ ਅਗਰ ਕੋਈ ਟ੍ਰੇਨਡ ਫੋਰਸ, ਮੀਨਸ ਆਰਮੀ ਜਾਂ ਪੁਲਿਸ ਵਾਲੇ ਜਾਂ ਕੋਈ ਵੀ ਟ੍ਰੇਨਡ ਆਰਗੇਨਾਈਜੇਸ਼ਨ ਯੂਜ਼ ਕਰਦੀ ਹੈ, ਤਾਂ it becomes a lethal weapon, ਕਿਉਂਕਿ ਉਹ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਡੰਡਾ ਜਾਂ ਸਟਿਕਸ ਨੂੰ ਇਸ ਤਰੀਕੇ ਨਾਲ ਯੂਜ਼ ਕਰਨਾ ਕਿ ਕਿਸੇ ਨੂੰ ਮਾਰਨਾ ਵੀ ਪਏ ਤੇ ਮਾਰਿਆ ਜਾ ਸਕੇ। ਹੋਰ ਉਹਨਾਂ ਨੇ ਜਿਹੜੇ ਆ ਦੋਸ਼ੀ ਹਨ, ਸਾਰਿਆਂ ਨੇ ਡੰਡੇ ਚੱਕੇ ਹੋਏ ਸੀ। ਉਹ ਉਹਨਾਂ ਦੀ ਇੰਟੈਂਸ਼ਨ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਨੂੰ ਮਾਰਨ ਦੀ ਹੀ ਸੀ। ਜਦੋਂ ਉਹ ਜਾਂਦੇ ਹੋਏ, ਜਿਹੜਾ ਇੱਕ ਤੁਸੀਂ ਦੇਖਿਆ ਨਾ ਸਟੇਟਮੈਂਟ ਤੇ ਇਨਵੈਸਟੀਗੇਸ਼ਨ ਤੇ ਵੀ ਲਿਖਿਆ ਗਿਆ ਹੈ ਕਿ ਉਹਨਾਂ ਨੇ ਇੱਕ ਸਟੇਟਮੈਂਟ ਕਹੀ ਸੀਗੀ, ਜਿਸ ਦਾ ਉਹਨਾਂ ਨੇ ਮੁਆਵਜ਼ਾ ਕੀਤਾ ਹੈ ਕਿ ਇੱਕ ਐਨਕਾਊਂਟਰ ਕਰਕੇ ਆਏ ਹਾਂ ਤੇ ਦੂਜਾ ਕਰ ਰਹੇ ਹਾਂ, ਬਚੋਗੇ ਤੇ ਸਵੇਰੇ I card ਤੇ ਫੋਨ ਲੈ ਜਾਇਓ। ਤੇ that means it is clear intentions of these five people were to kill uh, Colonel ਸਾਹਿਬ। ਹੋਰ ਮੇਰੇ ਬੇਟੇ ਨੂੰ ਮਾਰਨ ਦੀ ਇੰਟੈਂਸ਼ਨ ਸੀਗੀ। ਹੋਰ ਅਸੀਂ ਕੋਰਟ ਤੇ ਇਸ ਚੀਜ਼ ਨੂੰ ਲੈ ਕੇ ਲੜਾਂਗੇ। ਮਾਈ ਲਾਇਰ ਹਰਿੰਦਰਪਾਲ ਵਰਮਾ ਜੀ, ਪ੍ਰੀਤਿੰਦਰ ਜੀ, ਦ- ਦੀਪਿੰਦਰ ਵਿਰਕ ਇਹ ਕੇਸ ਟ੍ਰਾਇਲਸ ਤੇ ਅਗੇਨ ਫॉर ਇਹ ਧਾਰਾ ਲਈ ਲੜਨਗੇ। ਜਿਹੜੇ ਪੁਰਾਣੇ ਆਰਡਰਸ ਹਨ, ਉਹਨਾਂ ਨੂੰ ਲੈ ਕੇ ਅਸੀਂ ਅਪੀਲ ਕਰਾਂਗੇ ਕੋਰਟ 'ਚ ਕਿ ਇੱਕ ਸੌ ਨੌਂ ਧਾਰਾ ਨਹੀਂ ਹਟਣੀ ਚਾਹੀਦੀ। ਕਿਉਂ? ਕਿਉਂਕਿ ਇਹ ਡੰਡਾ ਜਿਹੜਾ ਸੀ, ਉਹ ਇਸ ਤਰੀਕੇ ਨਾਲ ਯੂਜ਼ ਕੀਤਾ ਗਿਆ ਸੀ ਕਿ ਇਹ ਲੀਥਲ ਵੈਪਨ ਸੀਗਾ।
ਅੰਮ੍ਰਿਤਸਰ ਵਿੱਚ ਗੋਲਡਨ ਗੇਟ ਦੇ ਨਜ਼ਦੀਕ ਥਾਰ ਕਾਰ ਅਤੇ ਮੋਟਰਸਾਈਕਲ ਦਰਮਿਆਨ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਮੋਟਰਸਾਈਕਲ ਚਾਲਕ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ। ਹਾਦਸਾ ਇੰਨਾ ਜ਼ਿਆਦਾ ਤੇਜ਼ ਸੀ ਕਿ ਮੋਟਰਸਾਈਕਲ ਦੂਰ ਜਾ ਡਿੱਗਿਆ ਤੇ ਚਾਲਕ ਸੜਕ ਤੇ ਹੀ ਪੈ ਗਿਆ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਉਸ ਦੀ ਮਦਦ ਦੇ ਲਈ ਉਹ ਅੱਗੇ ਆਏ ਤੇ ਉਸ ਨੂੰ ਹਸਪਤਾਲ ਪਹੁੰਚਾਇਆ। ਫਿਲਹਾਲ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚ ਚੁੱਕੀ ਹੈ, ਜਿਨ੍ਹਾਂ ਵੱਲੋਂ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਨੌ ਵਜੇ ਦਾ ਐਂਬੂਲੈਂਸ ਸੱਦਿਆ, ਹਜੇ ਤੱਕ ਐਂਬੂਲੈਂਸ ਹੁਣ ਪਹੁੰਚੀ ਆ। ਕੀ ਫਾਇਦਾ ਸਾਡੇ ਤੇ ਐਂਬੂਲੈਂਸਾਂ ਦਾ?
ਲੱਗਦਾ ਨਹੀਂ ਟ੍ਰੈਫਿਕ ਦੀ ਵੀ ਬੜੀਆਂ ਘਟਨਾਵਾਂ?
ਸਰ, ਟ੍ਰੈਫਿਕ ਕਾਹਦੀ ਕਰਨੀ ਆ? ਜਦੋਂ ਐਂਬੂਲੈਂਸ ਸੱਦੀ ਆ ਨੌ ਵਜੇ ਦੇ ਲਾਗੇ, ਘੰਟਾ ਹੋ ਗਿਆ, ਹੁਣ ਪਹੁੰਚਦੀ ਵੀ ਆ। ਕੀ ਫਾਇਦਾ ਆਪਣੇ ਇੱਥੇ ਪੰਜਾਬ ਸਰਕਾਰ ਦਾ?
ਤੇ ਮੈਂ ਜੰਡਿਆਲਾ ਗੁਰੂ ਤੋਂ ਮੈਂ ਤੁਰਿਆ ਮੈਂ ਐਂਬੂਲੈਂਸ ਉਥੋਂ ਅੰਮ੍ਰਿਤਸਰ ਤੋਂ ਤੁਰੀ ਆ, ਠੀਕ ਆ। ਉਥੋਂ ਪਹਿਲਾਂ ਮੈਂ ਆ ਗਿਆ ਐਂਬੂਲੈਂਸ ਤੋਂ ਪਹਿਲਾਂ। ਉਹ ਗੱਡੀ ਦੇ ਹਾਲਤ ਤੇ ਜਾਣ ਵਾਲਾ ਹੈ ਨਹੀਂ, ਤਾਂ ਕਰਕੇ ਗੱਡੀ 'ਚ ਨਹੀਂ ਆਇਆ ਗਿਆ ਸਾਡੇ ਕੋਲ।
ਕੀ ਨਾਂ ਤੁਹਾਡਾ?
ਭਾਈ ਭਾਈ ਮੇਰਾ ਨਾਮ ਹਰਵਿੰਦਰ ਸਿੰਘ ਆ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਅਸੀਂ ਇੱਧਰੋਂ ਆਉਂਦੇ ਆ ਗੋਲਡਨ ਗੇਟ ਵਾਲੇ ਸਾਹਿਬ ਤੋਂ।
ਠੀਕ ਹੈ।
ਤੇ ਵਿੱਚ ਥਾਰ ਗੱਡੀ ਆਈ ਸੀ, ਮੈਂ ਆਪਣੀ ਸਾਈਡ ਆਉਣ ਡਿਆ, ਉਹ ਸਾਈਡ ਮਾਰ ਕੇ ਸੁੱਟ ਗਿਆ।
ਕੌਣ?
ਥਾਰ ਗੱਡੀ ਭਾਈ।
ਕਿਹੜੇ ਰੰਗ ਦੀ ਗੱਡੀ?
ਵਾਈਟ ਕਲਰ ਦੀ।
ਨੰਬਰ ਨੋਟ ਕੀਤਾ?
ਨੰਬਰ ਨਹੀਂ ਆਈ ਭਾਈ, ਮੈਂ ਉਸੇ ਵੇਲੇ ਚੁੱਕਣ ਡਿਆ ਪਿਆ ਨਾ ਵੀਰ ਜੀ ਉਹਨਾਂ ਨੂੰ, ਤੇ ਉਹ ਗੱਡੀ ਵਾਲਾ ਪਤਾ ਨਹੀਂ ਕਿੱਧਰ, ਲੇਡੀਜ਼ ਚਲਾਉਣ ਡਈ।
ਲੇਡੀਜ਼ ਚਲਾਉਂਦੇ ਸੀ ਥਾਰ?
ਹਾਂਜੀ, ਥਾਰ ਗੱਡੀ।
ਥਾਰ ਵਾਲੇ ਭੱਜ ਗਏ, ਫੜੇ ਗਏ ਆ?
ਉਹ ਭਾਈ ਭੱਜ ਗਏ, ਉਹ ਪਤਾ ਨਹੀਂ ਕਿੱਧਰ ਹੋਇਆ। ਮੈਂ ਤੇ ਵੀਰ ਜੀ ਨੂੰ ਚੁੱਕਣ ਡਿਆ ਪਿਆ ਉਸੇ ਵੇਲੇ ਗੱਡੀ ਤੋਂ ਉੱਤਰ ਕੇ ਥੱਲੇ, ਤੇ ਪਤਾ ਨਹੀਂ ਲੱਗਾ।
ਜੇ, ਅਹ, ਸੱਟ ਕਿਤੇ ਲੱਗੀ ਇਸ ਵੇਲੇ?
ਹਾਂਜੀ?
ਸੱਟ ਕਿਤੇ ਲੱਗੀ ਹੈ?
ਉਹ ਭਾਈ ਉਹਨੂੰ ਲੈ ਗਏ ਉਹਨੂੰ ਹਸਪੀਟਲ ਹੁਣ।
ਕਾਹਦੇ ਤੇ ਸੀ ਉਹ ਵੀਰ?
ਉਹ ਮੋਟਰਸਾਈਕਲ ਤੇ, ਬਾਈਕ ਤੇ।
ਕੀ ਨੁਕਸਾਨ ਕੀ ਹੋਇਆ?
ਪੈ ਲੱਤ ਦਾ ਭਾਈ, ਪੈਰ ਦਾ।
ਜਾਨੋਂ ਬਚ ਗਿਆ?
ਹਾਂਜੀ, ਬਚ ਗਿਆ ਭਾਈ।
ਤੁਹਾਡੇ ਟਰੱਕ ਥੱਲੇ ਆਏ ਜਾਂ ਗੱਡੀ ਥੱਲੇ ਆਏ?
ਗੱਡੀ ਵਾਲੇ ਨੇ ਸਾਈਡ ਮਾਰ ਗਈ ਮੇਰੇ ਟਰੱਕ।
ਹਾਂ,
ਆਈ ਟਵੰਟੀ।
ਠੀਕ ਹੈ।
ਮੈਂ ਕਿਹਾ ਵੀ ਖਣੀ ਕੋਈ ਸਮਾਨ ਵੀ ਡਿੱਗ ਰਿਹਾ ਵਾ ਜਿੱਦਾਂ।
ਹੂੰ
ਉਹ ਥਾਰ ਜਿਹੜੀ ਨਾਲ ਸਾਈਡ ਲੱਗੇ ਉਤਰਿਆ ਹੈਗਾ ਉਹ, ਉਹਨੇ ਵੇਖਿਆ ਜਦੋਂ ਵੀ ਕੰਮ ਜ਼ਿਆਦਾ ਖਰਾਬ ਆ ਤੇ ਫਿਰ ਭਜਾ ਕੇ ਲੈ ਕੇ ਆਓ।
ਹੂੰ ਥਾਰ ਵਾਲੀ ਕਹਿੰਦੇ ਕੁੜੀ ਸੀ ਕੋਈ?
ਕੁੜੀਆਂ ਵਿੱਚ ਬੈਠੀਆਂ ਸੀ, ਉਦਾਂ ਹੈ ਬੰਦਾ ਹੀ ਬੰਦਾ ਹੀ ਚਲਾ ਰਿਹਾ ਸੀ, ਉਤਰੇ ਆ ਉਹ ਸਾਈਡ ਤੇ ਬੈਠੀਆਂ ਸੀ ਕੁੜੀਆਂ ਜਿਹੜੀਆਂ।
ਅੱਛਾ, ਠੀਕ ਹੈ। ਗਲਤੀ ਥਾਰ ਵਾਲੇ ਦੀ ਸੀਗੀ?
ਹਾਂਜੀ ਹਾਂਜੀ, ਉਹ ਜਦੋਂ ਬੱਚਾ ਤੁਹਾਨੂੰ ਪਤਾ ਹੈ ਵਜਨ ਹੈਗਾ ਇਹਦੇ, ਇਹਨੇ ਛੱਡਣਾ ਕਿਤੇ ਥੱਲੇ ਆ ਕੇ।
ਠੀਕ ਠੀਕ ਹੈ।
ਮੌਕੇ ਤੇ ਪਹੁੰਚਿਆ, ਪਤਾ ਲੱਗਾ ਵੀ ਥਾਰ ਗੱਡੀ ਜਿਹੜੀ ਆ ਸਾਈਡ ਮਾਰ ਕੇ ਗਈ ਆ ਤੇ ਇਹਦਾ ਪ- ਪੈਰ ਜਿਹੜਾ ਵਾ ਪਤਾ ਵੇਖਣ ਚ ਆਇਆ ਵੀ ਉਹ ਥੱਲੇ ਕੱਟਿਆ ਗਿਆ ਸਾਰਾ, ਤੇ ਉਹ ਜਦੋਂ ਅਸੀਂ ਪਹੁੰਚ ਉਹਦਾ ਲੱਭਾਂਗੇ ਕੈਮਰੇ ਰਾਹੀਂ ਤੇ ਫਿਰ ਜਿਹੜੀ ਜਾਨ ਆਪਣਾ ਇਹ ਕਾਰਵਾਈ ਬਣ ਕਰ।
ਹਾਂ। ਹੂੰ ਨੰਬਰ ਪਤਾ ਲੱਗਾ ਥਾਰ ਦਾ ਕੀ ਸੀਗਾ?
ਨਹੀਂ, ਨੰਬਰ ਦਾ ਨਹੀਂ ਪਤਾ ਲੱਗਾ ਜੀ।
ਹੁਣ ਕੀ ਅੱਗੇ ਕਾਰਵਾਈ ਕੀ ਰਹੇਗੀ?
ਕਾਰਵਾਈ ਇਹ ਆ, ਪਹਿਲਾਂ ਤਾਂ ਆਪਾਂ ਕੈਮਰੇ ਖੋਲਾਂਗੇ, ਫਿਰ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਮਤਲਬ ਕਿੰਨਾ ਨੰਬਰ ਗੱਡੀ ਆ, ਕਿੰਨਾ ਨੇ ਕਿਹਦੇ ਜਨਾਨੀ ਚਲਾਉਂਦੀ ਆ, ਉਹ ਪਤਾ ਲੱਗ ਜਾਣਾ ਆਟੋਮੈਟਿਕ ਕਿਹੜੀ ਜਨਾਨੀ ਚਲਾਉਂਦੀ।
ਹੂੰ ਹੂੰ ਠੀਕ ਹੈ ਜੀ। ਟਰੱਕ ਵਾਲਾ ਕਹਿ ਰਿਹਾ ਮੇਰੀ ਕੋਈ ਗਲਤੀ ਨਹੀਂ ਸੀ, ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਇਹ ਕਹਿ ਰਿਹਾ ਵਾ, ਪਰ ਉੱਥੋਂ ਭਾਗ ਅਠਾਰਾਂ ਇਹਨੂੰ ਇਕੱਠੇ ਕਰਕੇ ਪਾਇਆ ਕੇ ਮੁੜ ਕੇ ਉਹਨਾਂ ਦੀ ਆਪਸ ਵਿੱਚ ਬਹਿ ਖਲੋ ਕੇ ਆਪਣਾ ਗੱਲਬਾਤ ਕੀਤੀ ਜਾਊਗੀ, ਕਿੰਨੇ ਮਾਰਿਆ ਕਿੰਨੇ ਨਹੀਂ।
ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਕੀਤੀ ਜਾਏਗੀ।
ਠੀਕ।
ਅੰਮ੍ਰਿਤਸਰ ਵਿੱਚ ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਵਿਆਹ ਪੁਰਬ ਦੇ ਸਬੰਧ ਵਿੱਚ ਅੱਜ ਇੱਕ ਵਿਸ਼ਾਲ ਤੇ ਸ਼ਾਨਦਾਰ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਇਹ ਸਮਾਗਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਪੁਰਬ ਸੇਵਾ ਸੁਸਾਇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ ਗਈ। ਨਗਰ ਕੀਰਤਨ ਸੁਸਾਇਟੀ ਦੇ ਮੁੱਖ ਸੇਵਾਦਾਰ ਜਸਵਿੰਦਰ ਸਿੰਘ ਪੱਪੀ ਤੇ ਸੁਖਰਾਜ ਸਿੰਘ ਦੀ ਦੇਖਰੇਖ ਹੇਠ ਭਗਤਮਈ ਤੇ ਸੁਚੱਜੇ ਢੰਗ ਦੇ ਨਾਲ ਇਹ ਕਾਰਜ ਜੋ ਕਿ ਸੰਪੰਨ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਹਿਯੋਗ ਦੇ ਨਾਲ, ਸਮੁੱਚੇ ਪ੍ਰਬੰਧ ਦੇ ਸਹਿਯੋਗ ਦੇ ਨਾਲ, ਲੋਕਲ ਸੰਗਤਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਇਹ ਨਗਰ ਕੀਰਤਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਆਰੰਭ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਵੱਖ-ਵੱਖ ਬਾਜ਼ਾਰਾਂ ਥਾਣੀ ਹੁੰਦਾ ਹੋਇਆ ਗੁਰਦੁਆਰਾ ਅਟਾਰੀ ਸਾਹਿਬ ਵਿਖੇ ਸੰਪੰਨ ਹੋਵੇਗਾ। ਇਸ ਨਗਰ ਕੀਰਤਨ ਵਿੱਚ ਲੋਕਲ ਸੰਗਤਾਂ ਦਾ ਭਾਰੀ ਉਤਸ਼ਾਹ ਹੁੰਦਾ ਹੈ। ਨਿੱਤਾ ਪ੍ਰਤੀ ਸੇਵਾ ਕਰਨ ਵਾਲੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਜਿਹੜੀਆਂ ਸਮੂਹ ਸੰਗਤਾਂ ਨੇ, ਇਹਨਾਂ ਦੇ ਮਨ ਦਾ ਚਾਅ ਹੈ। ਇਹ ਹਰ ਸਾਲ ਇੱਥੋਂ ਗੁਰੂ ਕੇ ਮਹਿਲ ਤੋਂ, ਗੁਰਦੁਆਰਾ ਗੁਰੂ ਕੇ ਮਹਿਲ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਗੁਰਦੁਆਰਾ ਅਟਾਰੀ ਸਾਹਿਬ ਵਿਖੇ ਨਗਰ ਕੀਰਤਨ ਸੰਪੰਨ ਹੁੰਦਾ ਹੈ, ਜੋ ਅੱਜ ਵੀ ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਦਾ ਭਾਰੀ ਇਕੱਠ ਹੈ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਆਪਣੇ ਪੁਰਖਿਆਂ ਦੇ, ਆਪਣੇ ਗੁਰੂ ਸਾਹਿਬਾਨਾਂ ਦੇ ਦਿਨ ਤਿਉਹਾਰ ਮਨਾਉਂਦੇ ਰਹੀਏ। ਇਹੀ ਸਾਰੀ ਸੰਗਤ ਨੂੰ ਸੰਦੇਸ਼ ਹੈ। ਗੁਰੂ ਸਾਹਿਬ ਕਿਰਪਾ ਕਰਨ, ਆਪਣੀ ਬਾਣੀ ਦੇ ਨਾਲ ਜੋੜੀ ਰੱਖਣ। ਇਹੀ ਸਭਨਾਂ ਨੂੰ ਪਿਆਰ ਪ੍ਰੇਰਨਾ ਹੈ। ਗੁਰੂ ਕਿਰਪਾ ਕਰੇ, ਐਵੇਂ ਹੀ ਅਸੀਂ ਸਿੱਖੀ ਦੇ ਨਾਲ ਪਰਪੱਕ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ Heaven India Tv ਦੇ ਨਾਲ। ਧੰਨਵਾਦ।